ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਖੋਏ ਵਾਲੀ ਤੇ ਗਾਜਰਾਂ ਦੀ ਬਰਫੀ। ਤੇ 1 ਕਿਲੋ ਆਪਾਂ ਗਾਜਰਾਂ ਲਈਆਂ ਹੋਈਆਂ ਨੇ ਤੇ ਗਾਜਰਾਂ ਨੂੰ ਆਪਾਂ ਜਿਹੜਾ ਕੱਦੂਕਸ ਕਰ ਲੈਣਾ। ਗਾਜਰਾਂ ਮੋਟੇ ਸਾਈਜ਼ ਦੀਆਂ ਹੀ ਲੈਣੀਆਂ ਨੇ। ਤੇ ਗਾਜਰਾਂ ਆਪਾਂ ਧੋ ਕੇ ਪਹਿਲਾਂ ਛਿਲਕਾ ਉਤਾਰ ਲਿਆ ਇਹਦਾ। ਤੇ ਹੁਣ ਆਪਾਂ ਬਰੀਕ ਸਾਈਡ ਵੱਲੋਂ ਇਹਨੂੰ ਕੱਦੂਕਸ ਕਰਕੇ ਰੱਖ ਲਵਾਂਗੇ। ਤੇ ਤੁਸੀਂ ਗਾਜਰਾਂ ਤੇ ਮੋਟੀਆਂ ਹੀ ਇਸਤੇਮਾਲ ਕਰਨੀਆਂ ਨੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਗਾਜਰਾਂ ਆਪਾਂ ਸਾਰੀਆਂ ਕੱਦੂਕਸ ਕਰ ਲਈਆਂ ਨੇ ਤੇ ਗੈਸ ਉੱਪਰ ਕੜਾਈ ਰੱਖਾਂਗੇ। 1.5 ਕੁ ਚਮਚਾ ਘਿਓ ਦਾ ਪਾ ਲਵਾਂਗੇ ਇਹਦੇ ਵਿੱਚ। ਘਿਓ ਆਪਾਂ ਦੇਸੀ ਹੀ ਇੱਥੇ ਵਰਤਣਾ ਹੈ। ਤੇ ਗਾਜਰਾਂ ਨੂੰ ਹੁਣ ਅਸੀਂ ਪਾ ਲੈਣਾ ਇਹਦੇ ਵਿੱਚ ਤੇ 1 ਕੁ ਮਿੰਟ ਤੱਕ ਆਪਾਂ ਇਹਨੂੰ ਪਕਾਵਾਂਗੇ। ਤੇ ਇੱਕ ਕੌਲੀ ਲਵਾਂਗੇ ਜੀ ਸੁੱਕਾ ਦੁੱਧ, ਮਿਲਕ ਪਾਊਡਰ, ਤੇ ਇੱਕ ਕੌਲੀ ਹੀ ਅਸੀਂ ਲੈਣਾ ਨਾਰਮਲ ਦੁੱਧ, ਜਿਹੜਾ ਅਸੀਂ ਘਰ ਵਿੱਚ ਚਾਹ ਬਣਾਉਣ ਵਾਸਤੇ ਵਰਤਦੇ ਹਾਂ। ਮਿਕਸ ਕਰ ਲਵਾਂਗੇ ਦੋਨਾਂ ਚੀਜ਼ਾਂ ਨੂੰ ਤਾਂ ਜੋ ਦੁੱਧ ਸਾਡਾ ਬਿਲਕੁਲ ਗਾੜਾ ਜਿਹਾ ਹੋ ਜਾਵੇ। ਇੱਕ ਕੌਲੀ ਖੰਡ ਦੀ ਪਾ ਲਵਾਂਗੇ। ਤੇ ਹੁਣ ਆਪਾਂ ਜਿਹੜਾ ਦੁੱਧ ਤੇ ਮਿਲਕ ਪਾਊਡਰ ਮਿਕਸ ਕਰਕੇ ਰੱਖਿਆ ਹੋਇਆ ਸੀਗਾ ਨਾ, ਉਹ ਅਸੀਂ ਪਾ ਕੇ ਇਹਨੂੰ ਪਕਾਉਂਦੇ ਜਾਣਾ ਹਾਈ ਫਲੇਮ ਤੇ। ਥੋੜ੍ਹਾ ਜਿਹਾ ਔਰੇਂਜ ਕਲਰ ਪਾਵਾਂਗੇ ਇਹਦੇ ਵਿੱਚ। ਤੁਸੀਂ ਪਾਉਣਾ ਚਾਹੁੰਦੇ ਪਾ ਸਕਦੇ ਹੋ, ਨਹੀਂ ਤੇ ਸਕਿਪ ਵੀ ਕਰ ਸਕਦੇ ਹੋ। ਤੇ ਹੁਣ ਅਸੀਂ ਹਾਈ ਫਲੇਮ ਤੇ ਇਸੇ ਤਰੀਕੇ ਨਾਲ ਆਪਾਂ ਪਕਾਉਂਦੇ ਜਾਣਾ ਹੈ। ਤੇ ਆਪਾਂ ਇਹਦੇ ਜੋ ਵਾਸਤੇ ਲਈ ਹੈ ਜੀ ਚੁਕੰਦਰ, ਜਿਹਨੂੰ ਬੀਟਰੂਟ ਕਹਿੰਦੇ ਨੇ, ਤੇ ਉਹ ਆਪਾਂ ਇਸ ਤਰੀਕੇ ਨਾਲ ਲੈ ਕੇ ਦੁੱਧ ਵਿੱਚ ਪਾ ਕੇ ਨਿਚੋੜ ਕੇ ਉਹਦਾ ਪਾਣੀ ਕੱਢ ਲਿਆ। ਥੋੜ੍ਹੇ ਜਿਹੇ ਅਸੀਂ ਇਹ ਵਿੱਚ ਪਾਵਾਂਗੇ, ਇਹਦੇ ਨਾਲ ਵੀ ਕਲਰ ਬਹੁਤ ਵਧੀਆ ਆਉਂਦਾ ਹੈ ਗਾਜਰਾਂ ਦਾ। ਤੇ ਹੁਣ ਇਸੇ ਤਰੀਕੇ ਨਾਲ ਆਪਾਂ ਪਕਾਉਂਦੇ ਜਾਣਾ ਤੇ ਇੱਕ ਚਮਚਾ ਆਪਾਂ ਘਿਓ ਦਾ ਹੋਰ ਪਾਵਾਂਗੇ ਇਹਦੇ ਵਿੱਚ। ਤੇ 2 ਚਮਚੇ ਘਿਓ ਦੇ ਆਪਾਂ ਅਸੀਂ ਬਾਅਦ ਵਿੱਚ ਇਹਦੇ ਵਿੱਚ ਪਾਉਣੇ ਨੇ ਤਾਂ ਜੋ ਇਹ ਬਿਲਕੁਲ ਕੜਾਹੀ ਵਿੱਚ ਜਿਹੜੀ ਛੱਡਣੀ ਸ਼ੁਰੂ ਕਰ ਦੇਵੇ ਗਾਜਰਾਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਬਣ ਕੇ ਤਿਆਰ ਹੋ ਚੁੱਕਾ। ਹੁਣ ਆਪਾਂ ਗੈਸ ਨੂੰ ਜਿਹੜਾ ਉਹ ਬੰਦ ਕਰ ਲੈਣਾ ਹੈ। ਗੈਸ ਨੂੰ ਬੰਦ ਕਰਕੇ ਤੇ ਹੁਣ ਆਪਾਂ ਇਹਨੂੰ ਇੱਕ ਟਰੇ ਵਿੱਚ ਠੰਡੇ ਹੋਣ ਵਾਸਤੇ ਰੱਖ ਲੈਣਾ ਹੈ। ਉਹਦੇ ਵਿੱਚ ਆਪਾਂ ਸਾਰੀਆਂ ਜਿਹੜੀ ਇਸ ਤਰੀਕੇ ਨਾਲ ਗਾਜਰਾਂ ਬਣਾ ਕੇ ਰੱਖੀਆਂ ਹੋਈਆਂ ਕੱਢ ਲਵਾਂਗੇ। ਤੇ ਚਮਚੇ ਦੀ ਮਦਦ ਦੇ ਨਾਲ ਆਪਾਂ ਸੈੱਟ ਕਰਕੇ ਰੱਖ ਲੈਣਾ ਇਹਨੂੰ। ਇਹ ਜੋ ਠੰਡੀਆਂ ਹੋ ਜਾਣ, ਹੁਣ ਅਸੀਂ ਇਹਨੂੰ ਇਸ ਤਰੀਕੇ ਨਾਲ ਰੱਖ ਦੇਵਾਂਗੇ ਤੇ ਸਵੇਰੇ ਇਹਦੇ ਵਿੱਚ ਜਿਹੜਾ ਆਪਾਂ ਖੋਇਆ ਇਹਦੇ ਉੱਪਰ ਜਿਹੜਾ ਉਹ ਰੱਖਾਂਗੇ ਬਣਾ ਲਾ ਕੇ। ਤੇ ਹੁਣ ਤੁਸੀਂ ਦੇਖ ਸਕਦੇ ਖੋਇਆ ਅਸੀਂ ਬਣਾ ਕੇ ਤਿਆਰ ਕੀਤਾ, ਬਿਲਕੁਲ ਤਾਜ਼ਾ ਖੋਇਆ ਏ। ਇਹ ਖੋਇਆ ਜਿਹੜਾ ਅਸੀਂ ਘਰ ਵਿੱਚ ਹੀ ਬਣਾਇਆ ਹੋਇਆ ਦੁੱਧ ਦਾ, ਮੇਰੇ ਹਸਬੈਂਡ ਨੇ ਬਣਾ ਕੇ ਤਿਆਰ ਕਰ ਦਿੱਤਾ ਸੀ ਖੋਇਆ। ਉਹਨਾਂ ਨੇ ਸਵੇਰੇ ਕੰਮ 'ਤੇ ਜਾਣਾ ਸੀਗਾ ਤੇ ਮੈਨੂੰ ਸਵੇਰੇ ਬੱਚਿਆਂ ਨੂੰ ਸਕੂਲੇ ਵੀ ਭੇਜਣਾ ਸੀਗਾ ਤੇ ਉਹਨਾਂ ਨੇ ਬਣਾ ਕੇ ਤਿਆਰ ਕਰ ਦਿੱਤਾ ਸੀਗਾ। ਤੇ ਹੁਣ ਆਪਾਂ ਇਹਨੂੰ ਗਾਜਰਾਂ ਦੇ ਉੱਪਰ ਇਸ ਤਰੀਕੇ ਨਾਲ ਲਾ ਕੇ ਤੇ ਸਾਰੀ ਜਗ੍ਹਾ ਸੈੱਟ ਕਰ ਲੈਣਾ ਚੰਗੇ ਤਰੀਕੇ ਦੇ ਨਾਲ ਹੀ। ਤੇ ਸਾਡੀ ਘਰ ਦੇ ਖੋਏ ਤੇ ਘਰ ਦੀ ਗਾਜਰਾਂ ਤੋਂ ਬਰਫੀ ਬਣ ਕੇ ਤਿਆਰ ਹੋ ਜਾਵੇਗੀ ਬਹੁਤ ਸਿੰਪਲ ਤੇ ਆਸਾਨ ਜਿਹੇ ਤਰੀਕੇ ਦੇ ਨਾਲ। ਹੁਣ ਆਪਾਂ ਇਹਨੂੰ ਠੰਡੇ ਹੋਣ ਵਾਸਤੇ ਰੱਖ ਲਵਾਂਗੇ। 3-4 ਘੰਟੇ ਆਪਾਂ ਇਹਨੂੰ ਰੱਖ ਲਵਾਂਗੇ ਠੰਡੇ ਹੋਣ ਵਾਸਤੇ। ਤੇ ਤੁਸੀਂ ਉਸ ਤੋਂ ਬਾਅਦ ਜਿਹੜੇ ਇਹਦੇ ਪੀਸ ਕਟਿੰਗ ਕਰ ਲੈਣੇ ਆ, ਜਿਸ ਹਿਸਾਬ ਨਾਲ ਤੁਹਾਨੂੰ ਪਸੰਦ ਹੋਣ ਉਸ ਹਿਸਾਬ ਨਾਲ ਤੁਸੀਂ ਕਟਿੰਗ ਕਰ ਲੈਣੇ ਨੇ। ਹੁਣ ਆਪਾਂ ਜਿੰਨੇ ਵੀ ਪੀਸ ਬਣਾ ਕੇ ਰੱਖੇ ਹੋਏ ਸੀ ਸਾਰੇ ਕੱਟ ਕਰ ਲਏ ਨੇ। ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ ਤੇ ਇਹਨੂੰ ਦੂਜੀ ਸਾਈਡ ਨੂੰ ਪਰਤ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਗਾਜਰਾਂ ਦਾ ਗਜਰੇਲਾ ਤੇ ਗਜਰੇਲੇ ਦੀ ਖੋਏ ਦੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਉੱਪਰ ਥੋੜ੍ਹੇ ਜਿਹੇ ਬਦਾਮ ਲਾ ਦੇਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਕਿੱਡੀ ਵਧੀਆ ਬਣ ਕੇ ਤਿਆਰ ਹੋ ਚੁੱਕੀ, ਬਹੁਤ ਸਿੰਪਲ ਤੇ ਆਸਾਨ ਜਿਹੇ ਤਰੀਕੇ ਦੇ ਨਾਲ। ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ।